ਸਤਿ ਸ੍ਰੀ ਅਕਾਲ ਮਿੱਤਰੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਕਣਕ ਦੇ ਵਿੱਚ ਹੈ ਕਿ ਸੁੰਡ ਦੀ ਬਹੁਤ ਹੀ ਜ਼ਿਆਦਾ ਹਮਲਾ ਹੈ ਤੇ ਕਣਕਾਂ ਦੇ ਵਿੱਚ ਇੰਨਾ ਕੁ ਸੁੰਡ ਜ਼ਿਆਦਾ, ਜਿਵੇਂ ਇਸ ਤਰ੍ਹਾਂ ਵੀ ਦੈੜੀਆਂ ਪੈ ਰਹੀਆਂ ਵੀ ਸਾਰੇ ਵਾਹਨਾਂ ਦੇ ਵਿੱਚ ਇਸ ਤਰ੍ਹਾਂ ਹੀ ਹੋਈ ਜਾਂਦੀ ਹੈ। ਤੇ ਜਦੋਂ ਆਪਾਂ ਪਾਣੀ ਲਾ ਦਿੰਦੇ ਹਾਂ ਤੇ ਉਸ ਤੋਂ ਜ਼ਿਆਦਾ ਕੰਮ ਵਧੀ ਜਾਂਦਾ। ਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜੇ ਆਪਾਂ ਪਹਿਲਾਂ ਇੱਕ ਕਲੋਰੋ ਸਪਰੇਅ ਕੁਛ ਖੇਤਰ ਦੇ ਵਿੱਚ ਆਪਾਂ ਕਲੋਰੋ ਸਪਰੇਅ ਰਲਾ ਕੇ ਕੀਤੀ ਸੀ ਤੇ ਮਨਦੀਪ ਨੂੰ ਆਪਾਂ ਨੂੰ ਕਲੋਰੋ ਦਾ ਰਿਜ਼ਲਟ ਨਹੀਂ ਮਿਲਿਆ ਹਨਾ?
ਨਾ ਵੀਰ ਜੀ, ਆਪਾਂ ਨੂੰ ਨਾ ਤਾਂ ਕਲੋਰੋ ਦਾ ਰਿਜ਼ਲਟ ਮਿਲ ਰਿਹਾ ਹੈਗਾ।
ਹਾਂ।
ਤੇ ਕਲੋਰੋ ਤੋਂ ਬਾਅਦ ਆਪਾਂ ਫੇਮ ਸਪਰੇਅ ਵੀ ਕਰ।
ਨਹੀਂ, ਪਹਿਲਾਂ ਆਪਾਂ ਜਿਹੜੀ 10 ਕਿੱਲਿਆਂ ਦੇ ਵਿੱਚ ਆਪਾਂ ਰੇਂਜ ਲਾਇਆ ਸੀ ਪਾਣੀ ਦਾ, ਤੇ 10 ਕਿੱਲਿਆਂ ਦੇ ਵਿੱਚ ਹੀ ਆਪਾਂ ਰੇਂਜ ਲਾਉਣ ਸਾਰ ਤੇ ਆਪਾਂ ਨੂੰ ਕੋਈ ਰਿਜ਼ਲਟ ਨਹੀਂ ਮਿਲਿਆ, ਯਾਨੀ ਕਿ ਜਿਵੇਂ 10% ਸੀ ਪਹਿਲਾਂ ਸੁੰਡ ਦਾ, ਉਸ ਤੋਂ ਬਾਅਦ 20% ਹੋ ਗਿਆ, ਵੱਧ ਗਿਆ।
ਹਾਂਜੀ, 20% ਵੱਧ ਗਿਆ ਜੀ। ਹਾਂਜੀ, 10% ਹੋਰ ਵੱਧ ਗਿਆ ਜੀ।
ਤੇ ਕੁਛ ਟਾਈਮ ਬਾਅਦ ਫਿਰ ਅਸੀਂ ਮਿੱਤਰੋ ਜਦੋਂ ਆਖਿਆ ਵੀ ਇਸ 'ਤੇ ਵੀ ਜਿਹੜੇ ਵਾਹਨ ਨੇ ਆਪਣੇ ਜ਼ਿਆਦਾ ਡਾਕਰ ਨੇ, ਵੀ ਜ਼ਿਆਦਾ ਹਾਰਡ ਨੇ, ਵੀ ਪਾਣੀ ਤਾਂ ਆਪਾਂ ਲਾ ਨਹੀਂ ਸਕਦੇ, ਉਸ ਤੋਂ ਬਾਅਦ ਆਪਾਂ ਫੇਮ ਸਪਰੇਅ ਕਰਤੀ ਸੀ ਉੱਥੇ।
ਹਾਂਜੀ, ਫੇਮ ਸਪਰੇਅ ਕੀਤੀ ਜੀ।
ਤੇ ਫੇਮ ਸਪਰੇਅ ਦਾ ਵੀ ਆਪਾਂ ਨੂੰ ਕੋਈ ਰਿਜ਼ਲਟ ਨਹੀਂ ਮਿਲਿਆ ਆਪਾਂ ਨੂੰ।
ਨਾ ਜੀ, ਉਹਨਾਂ ਦਾ ਵੀ ਕੋਈ ਰਿਜ਼ਲਟ ਨਹੀਂ ਆਪਾਂ ਨੂੰ ਉਹ ਦੱਸਿਆ।
ਹਾਂ, ਵੀ ਆਪਾਂ ਵੀ ਉੱਪਰ ਪਾ ਦਿੰਦੇ ਹਾਂ, ਵੀ ਕਹਿੰਦੇ ਵੀ ਸੁੰਡ ਮਰ ਜੂ ਇਸ ਨਾਲ, ਪਰ ਉਹਦੇ ਵਿੱਚ ਵੀ ਕੋਈ ਸੁੰਡ ਨਹੀਂ ਮਰਿਆ।
ਤੇ ਨਾ ਜੀ, ਕੋਈ ਉਹਦੇ ਨਾਲ ਆਪਾਂ ਨੂੰ ਕੋਈ ਐਡਾ ਤੱਤ ਲੱਗਿਆ ਨਹੀਂ ਉਹਦੇ ਵਿੱਚ ਵੀ। ਤੇ ਹੁਣ ਆਪਾਂ ਜੀ।
ਹੁਣ ਆਪਾਂ ਕੁਛ ਆਪਣੇ ਮਿੱਤਰ ਨੇ ਦੱਸਿਆ ਵੀ ਲੈਂਬੜਾ ਜਿਹੜੀ 4.9 ਹੈ, ਇਹ ਲੈਂਬੜਾ ਜਿਵੇਂ 4.9 ਹੈ ਕਹਿੰਦੇ ਇਹ, ਤੇ ਇਹਦਾ ਰਿਜ਼ਲਟ ਚੰਗਾ ਦੱਸਦੇ ਆ।
ਹਾਂਜੀ, ਯੈਸ ਜੀ।
ਵੈਸੇ ਆਪਾਂ ਪਹਿਲੀ ਵਾਰੀ ਪਾ ਰਹੇ ਹਾਂ ਅਜੇ, ਤੇ ਤੁਹਾਨੂੰ ਦੱਸਾਂਗੇ ਬਾਅਦ ਚ ਵੀਡੀਓ ਦੇ ਵਿੱਚ ਜੇ ਇਹਨੇ ਕੋਈ ਸੁੰਡ ਮਾਰਿਆ ਤੇ ਉਸ ਤੋਂ ਬਾਅਦ। ਤੇ ਕੁਛ ਆਪਾਂ ਸੀਬਾ ਦਾ ਵੀਰ ਜੀ ਲਿਆਂਦਾ ਹੋਇਆ ਸਲਫਰ। ਸਲਫਰ ਆਪਾਂ ਇਸ ਤਰ੍ਹਾਂ ਦਾ ਲਿਆਂਦਾ ਹੋਇਆ ਵੀ ਜਿਹੜੇ ਆਪਣੇ ਜ਼ਿਆਦਾ ਵਾਹਣ ਝੋਨੇ ਵਾਲੇ ਆ, ਜੀਰੀ ਵਾਲੇ ਆ, ਤੇ ਪਾਣੀ ਇਹਦੇ ਨਾਲ ਛੇਤੀ ਪੀ ਜਾਂਦੇ ਆਪਣੇ ਖੇਤਰ, ਵੀ ਕਣਕ ਤੇ ਕੋਈ ਵੀ ਪੀਲਾਪਨ ਨਹੀਂ ਆਉਂਦਾ। ਇਹ ਆਪਾਂ ਤਾਂ ਪਾ ਰਹੇ ਹਾਂ ਵੀ ਜੜ੍ਹਾਂ ਨੂੰ ਮਜ਼ਬੂਤ ਕਰ ਦਿੰਦਾ ਇਹ। ਮਨਦੀਪ, ਉਂਝ ਜਿਹੜੇ ਕੁਛ ਵਾਹਣ 'ਚ ਆਪਾਂ 4 ਦਿਨ ਹੋ ਗਏ ਇਸ ਸੀਸੀ ਲੈਂਬੜਾ ਮਾਰੀ ਸੀ, ਦਵਾਈ ਛਿੜਕੀ ਸੀ, ਮੰਨ ਆਪਾਂ ਵੀ 1.5 ਏਕੜ ਦੇ ਲੀਟਰ ਪਾਇਆ ਨਾ, ਤੇ
ਹਾਂਜੀ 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 ਹਾਂਜੀ, ਡੇਢ ਤੇ ਜੀ, ਡੇਢ ਤੇ ਹੀ ਪੈ ਜਾਂਦਾ ਜੀ, ਸਵਾ ਤੇ ਹੀ ਪੈ ਜਾਂਦਾ ਜੀ।
ਸਵਾ ਤੇ ਆਪਾਂ 1.5 ਤੇ ਪਾਇਆ ਸੀ ਪਹਿਲਾਂ,
ਆਪਾਂ ਡੇਢ ਤੇ ਆ। ਹਾਂ, ਵੀ ਇਹ ਸੁੰਡ ਦੇ ਹਿਸਾਬ ਤੇ ਹੈ ਜੀ, ਜੇ ਜ਼ਿਆਦਾ ਅਟੈਕ ਆ।
ਤੇ ਉਹ 'ਚ ਆਪਾਂ ਨੂੰ ਕੁਛ ਵਧੀਆ ਰਿਜ਼ਲਟ ਮਿਲਿਆ।
ਹਾਂਜੀ,
ਤੇ ਆਪਣਾ ਰਲਾਉਣ ਦਾ ਤਰੀਕਾ ਕੀ ਸੀ ਉਹਦਾ?
ਉਹ 'ਚ ਬਸ ਥੋੜਾ ਜਿਹਾ ਵੀ ਐਂ ਆ ਵੀ ਆਪਾਂ ਮਿੱਟੀ ਦੇ ਵਿੱਚ ਲਾ ਕੇ ਜੀ ਤੇ ਯੂਰੀਆ ਦੇ ਵਿੱਚ ਮਿਕਸ ਕਰ ਸਕਦੇ ਆ।
ਅੱਛਾ ਅੱਛਾ ਅੱਛਾ।
ਹਾਂਜੀ
ਤੇ ਜੇ ਆਪਾਂ ਸਲਫਰ ਦੇ ਵਿੱਚ ਇਹਨੂੰ ਰਲਾ ਲਈਏ,
ਹਾਂਜੀ, ਸਲਫਰ ਦੇ ਵਿੱਚ ਵੀ ਇਹ ਆਏ ਆ ਵੀ।
ਦੇਖ ਕੇ ਪਾ ਕੇ ਦੇਖੀ ਭਲਾ ਵੀ ਰਲਦਾ ਇਹਦੇ ਵਿੱਚ।
ਹਾਂਜੀ, ਇਹ ਆਪਾਂ ਵੇਖ ਲੈਂਦੇ ਹਾਂ ਜੀ।
ਜੇ ਸਲਫਰ ਦੇ ਵਿੱਚ ਹੀ ਰਲ ਜੇ ਆਪਾਂ ਨੂੰ, ਫਿਰ ਆਪਾਂ ਨੂੰ ਮਿੱਟੀ ਜ਼ਰੂਰਤ ਨਹੀਂ ਆ।
ਨਹੀਂ, ਐਂ ਹੁੰਦਾ ਨਾ ਜੀ ਵੀ ਕਈ ਵਾਰ ਵੀ ਆਪੇ ਕੋਈ ਵਾਹਣ ਪਾਣੀ ਪੀ ਜਾਂਦੇ ਆ ਜੀ, ਵੀ ਉਹ 'ਚ ਆਪਾਂ ਨੂੰ।
ਨਹੀਂ, ਪਹਿਲਾਂ ਤਾਂ ਆਪਾਂ ਸਲਫਰ ਪਾਈ ਨਹੀਂ, ਇਹ 'ਚ ਆਪਾਂ ਸਲਫਰ ਪਾਉਣੀ ਆ ਹੁਣ।
ਹਾਂਜੀ ਹਾਂਜੀ ਹਾਂਜੀ
ਤੇ ਇਹ ਜਿਹੜਾ ਵਾਹਣ ਆਪਣਾ ਜ਼ਿਆਦਾ ਡਾਕਰ ਹੈ, ਡਾਕਰ ਦੇ ਹੋਣ ਦੇ ਕਾਰਨ ਝੋਨੇ ਵਾਲਾ ਜ਼ਿਆਦਾ ਜੀਰੀ ਵਾਲਾ ਵਾਹਣ, ਜਿਵੇਂ ਆਪਾਂ ਹਾਰਟ ਵਾਹਣ ਕਹਿ ਦਿੰਦੇ ਆਪਾਂ, ਤੇ ਇਸ ਨਾਲ ਪਾਣੀ ਪੀਣਾ ਨਹੀਂ ਛੇਤੀ, ਤੇ ਤਾਂ ਹੀ ਆਪਾਂ ਸਲਫਰ ਪਾ ਰਹੇ ਹਾਂ।
ਤੇ ਥੋੜਾ ਜਿਹੜਾ ਵੀਰੇ ਸੁਪਰ ਸੀਡਰ ਵਾਲੀ ਬਿਜਾਈ ਹੈ ਤੇ ਸੁਪਰ ਸੀਡਰ ਵਾਲੀ ਜਿਹੜੀ ਜ਼ਮੀਨ ਹੈ, ਇਹ 'ਚ ਪਾਣੀ ਥੋੜਾ ਭਰਮਾ ਲੱਗਦਾ। ਜਿਵੇਂ ਆਪਾਂ ਜ਼ੀਰੋ ਡਰਿਲ ਵਾਲੀ ਹੁੰਦੀ, ਜ਼ੀਰੋ ਡਰਿਲ 'ਚ 2 ਘੰਟੇ 'ਚ ਕਿੱਲਾ ਰੇਂਜ ਲੱਗ ਜਾਂਦਾ, ਤਾਂ ਇਹ ਆਪਣਾ 4 ਘੰਟੇ ਕਿੱਲਾ ਖਾ ਜਾਂਦਾ ਆਪਣੇ ਤੋਂ, ਹਨਾ? ਵੀ ਅੰਦਾਜ਼ਾ ਆਪਣੇ 4 4.5 ਘੰਟੇ ਲੱਗ ਜਾਂਦੇ ਨਾ ਕਿੱਲੇ ਦੇ, ਤੇ 2 2.5 ਘੰਟੇ 'ਚ ਪਾਣੀ ਵੱਧ ਪੈ ਜਾਂਦਾ।
ਹਾਂਜੀ, 4 4.5 ਘੰਟੇ ਆਰਾਮ ਨਾਲ ਲੱਗ ਜਾਂਦੇ ਜੀ। ਹਾਂਜੀ ਹਾਂਜੀ।
ਮਨਦੀਪ, ਮੈਨੂੰ ਮਿੱਟੀ ਥੋੜੀ ਪਾਉਣੀ ਪਊ ਯਾਰ,
ਪਾਉਣੀ ਪਊ ਜੀ, ਪਾਉਣੀ ਪਊ ਥੋੜੀ ਜੀ।
ਹਨਾ?
ਹਾਂਜੀ।
ਦੇ ਥੋੜਾ ਰਲਾ ਹੋਰ।
ਮਿੱਟੀ ਐ ਪਾਉਣੀ ਪਊ ਜੀ, ਆਪਣੇ ਕੋਲ 1 ਲੀਟਰ ਹੋਰ ਵੀ ਹੈ ਨਾ ਜੀ, ਉਹ ਵੀ ਮਿਕਸ ਕਰਨਾ ਜੀ ਇਹਦੇ ਵਿੱਚ।
ਨਹੀਂ, ਆਪਾਂ ਹੁਣ ਮੰਨ ਕੇ 2 ਕਿੱਲੇ 1.5 ਲੀਟਰ ਪਾ ਰਹੇ ਹਾਂ।
ਹਾਂਜੀ, 2 ਕਿੱਲਿਆਂ 1.5 ਲੀਟਰ ਜੀ।
ਠੀਕ ਹੈ, ਵੀ 1.5 ਕਿੱਲੇ ਤਕਰੀਬਨ ਲੀਟਰ ਪਾ ਰਹੇ ਆਪਾਂ।
ਹਾਂਜੀ ਹਾਂਜੀ।
ਮਨਦੀਪ, ਥੋੜੀ ਜਿਹੀ ਮੈਂ ਕਿਹਾ ਮਿੱਟੀ ਲੈ ਲਾ, ਮਿੱਟੀ ਦੇ ਨਾਲ ਪਤਾ ਕੀ ਸੀ, ਇਹਨੇ ਵਧੀਆ ਰਲ ਜਾਣਾ ਸੀ। ਜੋ ਮਿੱਟੀ ਨਾਲ ਇੱਥੇ ਰਲਾ ਕੇ ਉਸ ਤੋਂ ਬਾਅਦ ਯੂਰੀਆ ਦੇ ਵਿੱਚ ਕਰ ਲਈ ਮਿਕਸ, ਤੇ ਉਸ ਤੋਂ ਬਾਅਦ ਵਧੀਆ ਛਿੱਟਾ ਆਊਗਾ ਇਹਦਾ।
ਇੱਕ ਮਿੰਟ ਜੀ।
ਆਪਾਂ ਨੂੰ ਪਤਾ ਨਹੀਂ ਮਿੱਟੀ ਥੋੜੀ ਜਿਹੀ ਲੈਣੀ ਪੈਣੀ ਹੈ, ਤੇ ਮਿੱਟੀ ਲਾ ਲਾ, ਮਿੱਟੀ ਦੇ ਨਾਲ ਜਿਹੜਾ ਆਪਾਂ ਨੂੰ ਰਿਜ਼ਲਟ ਪਤਾ ਕੀ ਹੈ, ਤੇ ਇਹਦੇ ਵਿੱਚ ਘੋਲ ਵਧੀਆ ਬਣ ਜਾਣਾ ਮਿੱਟੀ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਪਾ ਤੂੰ, ਉਸ ਤੋਂ ਬਾਅਦ ਜਿਹੜੀ ਦਵਾਈ ਹੈ ਫੇਰ ਲਾਈ ਮਿੱਟੀ ਦੇ ਵਿੱਚ। ਬਹੁਤ ਆ, ਬਹੁਤ ਆ ਮਿੱਟੀ ਮਨਦੀਪ, ਬਹੁਤ ਇੰਨੀ ਕੁ ਮਿੱਟੀ ਕਿਹੜਾ ਰਲਾ ਲਾ, ਰਲਾ ਕੇ ਇਹਨੂੰ ਇੱਥੇ ਮਿਕਸ ਕਰਕੇ ਉਸ ਤੋਂ ਬਾਅਦ ਤੂੰ ਯੂਰੀਆ 'ਚ ਮਿਕਸ ਕਰ ਲਈ।
ਅੱਧਾ ਲੀਟਰ ਲਾ ਦਿੰਦੇ ਇਹਦਾ।
ਅੱਧਾ ਇਹ ਪਾਲਾ, ਲੀਟਰ ਉਹ ਪਾਲਿਆ, 1.5 ਲੀਟਰ ਹੋ ਜੂ।
ਹਾਂਜੀ, 1.5 ਹੋ ਜੂਗਾ ਜੀ।
ਲਾ ਵੀ ਮਿੱਤਰੋ, ਸਲਫਰ, ਯੂਰੀਆ ਤੇ ਲੈਮੜਾ ਦਾ ਹੋ ਰਿਹਾ ਘੋਲ, ਤਿੰਨਾਂ ਦਾ ਬਹੁਤ ਸੋਹਣਾ ਬਣਿਆ। ਤੇ ਮਨਦੀਪ ਨੇ ਭਰ ਲਿਆ ਥੈਲਾ ਸਿੱਟਣ ਵਾਸਤੇ। ਤੇ ਕੋਈ ਵੀ ਆਪਣਾ ਵਿਚਾਰ ਹੋਵੇ ਤਾਂ ਕਮੈਂਟ ਕਰਕੇ ਵੀਰ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ।